ਹਾਂਜੀ, ਸਵਾਗਤ ਹੈ ਤੇ ਆਪਣੇ ਹੋਰ ਇੱਕ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਆਪਣੀ ਹੁੰਦੀ ਆ Alto ਗੱਡੀ ਤੇ, ਆਪਣੇ ਪੇਜ Son of Dhaliwal ਤੇ। ਜਿਹਨੇ ਫੋਲੋ ਨਹੀਂ ਕੀਤਾ, ਉਹ ਫੋਲੋ ਜਾ ਕੇ ਕਰੋ। ਤੇ ਅੱਜ ਦੀ ਵੀਡੀਓ ਆਪਣੇ ਕੋਲ Alto ਗੱਡੀ ਖੜੀ ਆ ਤੇ ਬਾਈਆਂ ਨੇ ਕਹਿੰਦੇ ਵੀ ਸੇਲ ਹੀ ਕਰਨੀ ਆ ਆਪਾਂ। ਤੇ ਤੇ ਗੱਡੀ ਦੀ ਤੁਹਾਨੂੰ ਆਲੇ ਦੁਆਲੇ ਕੰਡੀਸ਼ਨ ਕਰਾਂ ਆਪਾਂ ਚੈੱਕ ਕਰਾ ਦਿੰਦੇ ਆ ਵੀ ਕੰਡੀਸ਼ਨ ਕਹੇ ਦੀ ਆ। ਹਾਂਜੀ, ਤੇ ਬਾਈ ਕਬੱਡੀ ਨਾਲ ਵੱਧ ਪਿਆਰ ਰੱਖਦੇ ਆ ਤਾਂ ਸਟਿੱਕਰ ਜ਼ਿਆਦਾ ਕਬੱਡੀ ਵਾਲਿਆਂ ਦੇ ਆ। Alto ਗੱਡੀ ਆ, ਲਾਏ ਦੇਖੋ ਬਾਈ ਦੇ ਲਾਏ ਵੀ ਪਵਾਏ ਵੇ ਆ ਤੇ ਟਾਇਰ ਪੂਰੇ ਆਪਣੇ ਕੋਲ ਮੰਨ ਪਚੱਤਰ ਪੈਸੇ ਪਏ ਆ, ਟਾਇਰ ਵਧੀਆ। ਤੇ ਗੱਡੀ ਦੇ ਆਪਣੇ ਦੇਖੋ, ਗੱਡੀ ਆਲੇ ਦੁਆਲੇ ਕੰਡੀਸ਼ਨ ਤੁਹਾਨੂੰ ਚੈੱਕ ਕਰਾਤੀ ਆ। ਤੇ ਬਾਕੀ ਇਹਦਾ ਮਾਡਲ ਆਪਾਂ ਤੁਹਾਨੂੰ ਦੱਸਤਾ ਵੀ ਗਿਆਰਾਂ ਮਾਡਲ ਆ, ਸੈਕਿੰਡ ਓਨਰ ਹੋਈ ਵੀ ਆ ਤੇ ਪੰਜਾਬ ਨੰਬਰ ਆ। ਬਾਕੀ ਹੁਣ ਆਪਾਂ ਤੁਹਾਨੂੰ ਵਿੱਚੋਂ ਗੱਡੀ ਕੰਡੀਸ਼ਨ ਚੈੱਕ ਕਰਾ ਦਿੰਦੇ ਆ ਵੀ ਵਿੱਚੋਂ ਕਿਵੇਂ ਮੈਟਿੰਗ ਕੀਤੀ ਹੋਈ ਬਾਈਆਂ ਦੀ। ਗੱਡੀ ਪੂਰੀ ਵਿੱਚੋਂ ਸਾਫ਼ ਆ, ਚੈੱਕ ਕਰ ਲਓ ਜੀ। ਪੂਰੀ ਮੈਟਿੰਗ ਵਧੀਆ ਕਰਾਈ ਹੋਈ ਆ ਸੀਟਾਂ ਤੋਂ ਲਾ ਥੱਲੇ ਤੱਕ। ਹਾਂਜੀ, ਟਾਇਰ ਤੁਹਾਨੂੰ ਦਿਖਾਤੇ ਵੀ ਚਾਰੇ ਲਾਏ ਪਵਾਏ ਹੋਏ ਆ ਬਾਈਆਂ ਦੇ, ਟਾਇਰ ਦੇਖ ਸਕਦੇ ਹੋ ਤੁਸੀਂ। ਤੇ ਇਹ ਗੱਡੀ ਆਪਣੀ ਖੜੀ ਆ ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਵਿਖੇ ਖੜੀ ਆ। ਤੇ ਜਿਹੜਾ ਸਕਰੀਨ ਤੇ ਨੰਬਰ ਆਈ ਜਾਂਦਾ, ਉਹ ਤੇ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ ਬਾਈਆਂ ਨਾਲ ਜੇ ਕੋਈ ਹੋਰ ਜਾਣਕਾਰੀ ਲੈਣੀ ਆ। ਤੇ ਬਾਕੀ ਤੁਹਾਨੂੰ ਆਪਾਂ ਆਲੇ ਦੁਆਲੇ ਸਾਰੀ ਕੰਡੀਸ਼ਨ ਚੈੱਕ ਕਰਾਤੀ। ਹਾਂਜੀ, ਧੰਨਵਾਦ ਜੀ।